So 5.1 million from Mexico, 1.9 million from El Salvador, Honduras ਤੇ ਗੁਆਟੇਮਾਲਾ। ਜੇ ਇਹਦੇ ਵਿੱਚੋਂ ਸਭ ਤੋਂ ਜ਼ਿਆਦਾ ਗਿਣਤੀ ਦੇਖੀ ਜਾਵੇ ਤਾਂ ਉਹ ਐਲ ਸਾਲਵਾਡੋਰ ਦੀ ਹੈ, 7.5 ਲੱਖ, 750,000 ਪੀਪਲ ਜਿਹੜੇ ਇਲੀਗਲ ਅਮਰੀਕਾ ਦੇ ਵਿੱਚ ਨੇ। ਔਰ ਦੂਸਰੇ ਨੰਬਰ ਤੇ ਜਿਹੜੀ ਗਿਣਤੀ ਆਂਦੀ ਹੈ ਜੀ, ਉਹ ਹੈ ਭਾਰਤੀਆਂ ਦੀ। That's like surprising ਕਿ ਅਮਰੀਕਾ ਔਰ ਇੰਡੀਆ ਕਿੰਨੀ ਦੂਰ ਹੈ, ਲੇਕਿਨ ਜਿਹੜੀ ਵੱਡੀ ਗਿਣਤੀ ਹੈ ਇੰਡੀਅਨ ਜਿਹੜੇ ਨੇਗੇ, ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਨੇ ਤੇ ਬਿਨਾਂ ਦਸਤਾਵੇਜ਼ ਰਹਿੰਦੇ ਨੇ, ਇਲੀਗਲ ਤੌਰ ਤੇ ਰਹਿੰਦੇ ਨੇ, ਉਹਨਾਂ ਦੀ ਗਿਣਤੀ ਹੈ ਜੀ 7,25,000 ਇੰਡੀਅਨ। ਸੋ 7,25,000 ਇੰਡੀਅਨ ਨੇ ਜਿਨ੍ਹਾਂ ਦੀ ਹੁਣ ਜਿਹੜੀ ਰਿਪੋਰਟ ਆਈ ਹੈ ਕਿ ਉਹ ਇੱਥੇ ਰਹਿੰਦੇ ਨੇ, ਇਲੀਗਲ ਨੇ, ਜਿਹੜੇ ਕਿ 11 ਮਿਲੀਅਨ ਦੇ ਵਿੱਚ ਉਹਨਾਂ ਨੂੰ ਡੀਪੋਰਟ।